ਕਾਂਗਰਸ ਪਾਰਟੀ
ਜਿੰਦਾਬਾਦ। ਚੌਧਰੀ ਜਿੰਦਾਬਾਦ। ਅਸ਼ੋਕ ਚੌਧਰੀ ਜਿੰਦਾਬਾਦ। ਕਾਂਗਰਸ ਪਾਰਟੀ ਜਿੰਦਾਬਾਦ। ਐਸਡੀਓ ਸਾਹਿਬ ਜਿੰਦਾਬਾਦ।
ਜਿੱਤੇਗਾ ਵੀ ਜਿੱਤੇਗਾ।
ਪੰਜੇ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
ਪੰਜੇ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
ਪੰਜੇ ਵਾਲਾ ਜਿੱਤੇਗਾ।
ਸ਼੍ਰੀਮਤੀ ਅਰੁਣਾ ਚੌਧਰੀ ਬਾਬੂ ਅਸ਼ੋਕ ਚੌਧਰੀ ਕਾਂਗਰਸ ਪਾਰਟੀ ਸਰਦਾਰ ਭਜਨ ਸਿੰਘ ਐਸਡੀਓ ਸਾਹਿਬ
ਜਿੰਦਾਬਾਦ। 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 ਜਿੰਦਾਬਾਦ।
ਜਿੱਤੇਗਾ ਵੀ ਜਿੱਤੇਗਾ।
ਪੰਜੇ ਵਾਲਾ ਜਿੱਤੇਗਾ।
ਜਿੱਤੇਗਾ ਵੀ ਜਿੱਤੇਗਾ।
ਪੰਜੇ ਵਾਲਾ ਜਿੱਤੇਗਾ।
ਜਿੱਥੇ ਬਲਾਕ ਸੰਮਤੀ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਇਸ ਵੇਲੇ ਪੂਰੀ ਤਰ੍ਹਾਂ ਪਿੰਡ ਪੱਧਰ ਦੇ ਵਿੱਚ ਮਾਹੌਲ ਭਖਿਆ ਹੋਇਆ ਵਾ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਦੀਨਾਨਗਰ ਹਲਕੇ ਦੀ, ਤੇ ਦੀਨਾਨਗਰ ਹਲਕੇ ਦੇ ਵਿੱਚ ਵੀ ਪਿੰਡ ਪੱਧਰ ਤੇ ਪੂਰੀ ਤਰ੍ਹਾਂ ਜਿਹੜਾ ਵਾ ਧੂੰਆਂ ਧਾਰ ਚੋਣ ਪ੍ਰਚਾਰ ਵੱਖੋ ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਜਿਹੜਾ ਵਾ ਉਹ ਕੀਤਾ ਜਾ ਰਿਹਾ। ਇਸ ਵੇਲੇ ਅਸੀਂ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਚਾਵਾ 21 ਨੰਬਰ ਜ਼ੋਨ, ਜਿੱਥੋਂ ਐਸਡੀਓ ਭਜਨ ਸਿੰਘ ਮੁਲਤਾਨੀ ਜੋ ਕਾਂਗਰਸ ਪਾਰਟੀ ਵੱਲੋਂ ਜਿਹੜੇ ਉਮੀਦਵਾਰ ਨੇ ਬਲਾਕ ਸੰਮਤੀ ਦੇ, ਪਿੰਡ ਨਮੀਨ ਕਰਾਲ ਦੇ ਵਿੱਚ ਖੜ੍ਹੇ ਆਂ। ਵੱਡੀ ਪੱਧਰ ਦੇ ਉੱਤੇ ਜਿਹੜੇ ਨੇ ਸਮਰਥਕ ਇਹਨਾਂ ਦੇ ਨਾਲ ਨੇ, ਪਿੰਡ ਪਿੰਡ ਜਾ ਕੇ, ਘਰ ਘਰ ਜਾ ਕੇ ਚੋਣ ਪ੍ਰਚਾਰ ਕੀਤਾ ਜਾ ਰਿਹਾ। ਸੋ ਹਰਭਜਨ ਸਿੰਘ ਮੁਲਤਾਨੀ ਜੀ, ਇਹਨਾਂ ਦੇ ਨਾਲ ਕੁਝ ਅਹਿਮ ਸਵਾਲ ਨੇ ਜਿਹੜੇ ਉਹ ਕਰ ਲੈਂਦੇ ਆ। ਮੁਲਤਾਨੀ ਸਾਹਿਬ, ਤੁਸੀਂ 2022 ਦੇ ਵਿੱਚ ਤੇ ਇਸ ਤੋਂ ਪਹਿਲਾਂ ਵੀ 2013-14 ਦੇ ਵਿੱਚ ਅਸੀਂ ਦੇਖਿਆ ਕਿ ਬੜਾ ਜਨੂੰਨ ਸੀ ਤੁਹਾਡੇ ਤੇ ਆਮ ਆਦਮੀ ਪਾਰਟੀ ਦਾ, ਤੇ ਨਿੱਕੀਆਂ ਨਿੱਕੀਆਂ ਕਣੀਆਂ ਦੇ ਵਿੱਚ ਵੀ 2022 'ਚ ਜਦੋਂ ਚੋਣਾਂ ਚੱਲਦੀਆਂ ਸੀ, ਉੱਧਰੋਂ ਮੀਂਹ ਵਰ੍ਹਦਾ ਹੋਣਾ, ਤੁਹਾਡੇ ਪਹੁੰਚੇ ਵੀ ਲਿਬੜੇ ਹੁੰਦੇ ਸੀ, ਗੱਡੀ ਲਿਬੜੀ ਹੁੰਦੀ ਸੀ, ਲੱਖਾਂ ਰੁਪਏ ਵੀ ਅਸੀਂ ਸੁਣਿਆ ਸੀ, ਜੋ ਚਰਚਾ ਸੀ ਕਿ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਦੇ ਇੱਥੋਂ ਉਮੀਦਵਾਰ ਨੇ ਉਹਨਾਂ ਤੇ ਲਾ ਦਿੱਤੇ ਸੀ, ਸਿਰ ਤੋੜ ਮਿਹਨਤ ਕੀਤੀ ਸੀ, ਤੇ ਉਹ ਜਿਹੜਾ ਚਾਅ ਤੁਹਾਡਾ ਏਡੀ ਛੇਤੀ ਕਿਵੇਂ ਉਤਰ ਗਿਆ? 4 ਸਾਲ ਹੋਏ ਆ, ਸਾਲ ਅਜੇ ਰਹਿੰਦਾ ਆਮ ਆਦਮੀ ਪਾਰਟੀ ਦੇ ਰਾਜਕਾਲ 'ਚ। ਇਸ ਵੇਲੇ ਤੁਸੀਂ ਕਾਂਗਰਸ ਪਾਰਟੀ ਦੇ ਉਮੀਦਵਾਰ ਜਿਹੜੇ ਆ ਉਹ ਐਲਾਨੇ ਗਏ ਹੋ, ਕੀ ਗੱਲ ਹੋ ਗਈ ਇਹੋ ਜਿਹੀ?
ਮੈਂ ਜੀ ਸਨ 2013 ਤੋਂ ਆਮ ਆਦਮੀ ਪਾਰਟੀ ਨਾਲ ਜੁੜਿਆ ਸੀਗਾ। ਦਿਮਾਗ 'ਚ ਇੱਕ ਜਨੂੰਨ ਜਿਹਾ ਆਇਆ ਵੀ ਸ਼ਾਇਦ ਬਦਲਾਅ ਕਰਕੇ ਦੇਖੋ ਤੇ ਕੋਈ ਕੰਮ ਠੀਕ ਹੋਣਗੇ, ਗਰੀਬ ਆਦਮੀ ਦੀ ਕੋਈ ਸੁਣੀ ਜਾਏਗੀ। ਪਰ ਮੈਂ ਪਾਰਟੀ ਦੇ ਅੰਦਰ ਵੜ ਕੇ, ਵਿੱਚ ਵੜ ਕੇ ਦੇਖਿਆ, ਬਹੁਤ ਮਿਹਨਤ ਕੀਤੀ। ਮੈਂ ਸੁੱਚਾ ਸਿੰਘ ਛੋਟੇਪੁਰ ਜਦੋਂ ਐਮਪੀ ਖੜ੍ਹਾ ਸੀਗਾ, ਉਦੋਂ ਤੋਂ ਮੈਂ ਇਹ ਪਾਰਟੀ ਨਾਲ ਜੁੜਿਆ। ਉਹ ਤੋਂ ਬਾਅਦ 17 'ਚ ਅਸੈਂਬਲੀ ਹਲਕੇ ਦੀ ਅਸੈਂਬਲੀ ਦੀ ਚੋਣ ਹੋਈ ਹੈ, ਜੋਗਿੰਦਰ ਸਿੰਘ ਛੀਨਾ ਨਾਲ ਮੈਂ ਬਹੁਤ ਦਿਨ ਰਾਤ ਉਹਨਾਂ ਮਿਹਨਤ ਕੀਤੀ ਹੈ, ਪੈਸੇ ਵੀ ਆਪਣੇ ਕੋਲੋਂ ਬਹੁਤ ਲਾਏ ਹੈ। ਉਹ ਤੋਂ ਬਾਅਦ 22 'ਚ ਸ਼ਮਸ਼ੇਰ ਸਿੰਘ ਆਇਆ, ਇਹਦੇ ਨਾਲ ਮੈਂ ਤਕਰੀਬਨ ਪੂਰੇ ਹਲਕੇ 'ਚ ਮਿਹਨਤ ਕੀਤੀ ਹੈ। ਘੱਟ ਘੱਟ ਬਹੁਤਾ ਨਹੀਂ ਤਾਂ ਮੇਰਾ 5-7 ਲੱਖ ਰੁਪਇਆ ਆਪਣੀ ਜੇਬ 'ਚੋਂ ਖਰਚਿਆ ਹੋਏਗਾ। ਗੱਡੀਆਂ ਲੈ ਕੇ ਜਾਣਾ, ਜਿੱਥੇ ਰੈਲੀ ਹੋਣੀ ਉੱਥੇ ਬੱਸਾਂ ਲੈ ਕੇ ਜਾਣਾ, ਉਹਦੇ ਸਾਰੇ ਕਿਰਾਏ ਮੈਂ ਆਪਣੇ ਕੋਲ ਆਪ ਭਰਦਾ ਰਿਹਾ।
ਬਿਲਕੁਲ ਦੇਖਦੇ ਰਹੇ ਜੀ, ਪਰਛਾਵਾਂ ਬਣ ਕੇ ਹਲਕਾ ਇੰਚਾਰਜ ਦੇ ਨਾਲ ਤੁਸੀਂ ਚੱਲਦੇ ਰਹੇ ਸੀ। ਉਹੀ ਅਸੀਂ ਪੁੱਛ ਰਹੇ ਹਾਂ ਕਿ ਇਹੋ ਜਿਹਾ ਕੀ ਹੋ ਗਿਆ ਕਿ ਪਾਰਟੀ ਛੱਡਣ ਲਈ ਮਜਬੂਰ ਹੋ ਗਏ?
ਉਹ ਮੇਰਾ ਖਿਆਲ ਹੈ ਜਿਹੜੀ 50,000 ਵੋਟ ਸ਼ਮਸ਼ੇਰ ਨੇ ਖੜੀ ਹੈ, ਉਹ ਤੋਂ 15 ਤੋਂ 20,000 ਵੋਟ ਜਿਹੜੀ ਉਹ ਮੇਰੀ ਮਿਹਨਤ ਦੀ ਜਿਹੜੀ ਉਹ ਵੋਟ ਹੋਏਗੀ ਘੱਟੋ ਘੱਟ। ਹਾਂਜੀ। ਪਰ ਮੈਨੂੰ ਅਫਸੋਸ ਦੀ ਗੱਲ ਇਹ ਹੈ ਵੀ ਜਿਹੜੇ ਵਰਕਰ ਪੁਰਾਣੇ ਚੱਲੇ ਸੀ, ਜਿਨ੍ਹਾਂ ਨੇ ਪਾਰਟੀ ਨੂੰ ਸਟੈਂਡ ਕੀਤਾ ਝਾੜੂ ਨੂੰ, ਉਹ ਦੁੱਖ ਦੀ ਗੱਲ ਹੈ ਵੀ ਕੋਈ ਵੀ ਬੰਦਾ 90 ਤੋਂ ਪਰਸੈਂਟ ਉੱਪਰ ਹੀ ਜਿਹੜੇ ਉਹ ਸਾਰੇ ਪਾਰਟੀ ਛੱਡ ਕੇ ਬਾਹਰ ਆ ਗਏ। ਕਿਸੇ ਜਿਹੜੇ ਇਹਨਾਂ ਵਿਰੋਧਤਾ ਕੀਤੀ ਸੀਗੀ, ਉਹ ਬੰਦੇ ਗਾਂਹ ਅੱਗੇ ਆ ਗਏ। ਉਹਨੂੰ ਕਿਸੇ ਲਾਲਚ 'ਚ ਆ ਕੇ ਕੀਤੇ, ਕੀ ਕੀਤਾ, ਇਹ ਸ਼ਮਸ਼ੇਰ ਨੂੰ ਪਤਾ ਹੋਏਗਾ ਜਾਂ ਉਹਨਾਂ ਨੂੰ ਵਰਕਰ ਨੂੰ ਪਤਾ ਹੋਏਗਾ। ਪਰ ਮੈਂ ਮਤਲਬ ਉਹ ਇਹਦੇ ਬਾਰੇ ਬੜੀ ਕੰਪਲੇਂਟ ਪ੍ਰੈਸ ਕਾਨਫਰੰਸਾਂ ਵੀ ਕੀਤੀਆਂ, ਉਹਦਾ ਵੀ ਕੋਈ ਅਸਰ ਪਾਰਟੀ 'ਤੇ ਨਹੀਂ ਹੋਇਆ। ਫਿਰ ਮੈਂ ਜ਼ਿਲ੍ਹਾ ਪ੍ਰਧਾਨ ਨੂੰ ਵਾਲਾ ਸਾਹਿਬ, ਕਸ਼ਮੀਰ ਸਿੰਘ ਵਾਲਾ ਸੀ ਪ੍ਰਧਾਨ, ਉਹਨਾਂ ਨੂੰ ਮੈਂ ਬੜੀ ਵਾਰੀ ਕਿਹਾ, ਉਹਨਾਂ ਦੀ ਪੇਸ਼ ਨਹੀਂ ਗਈ। ਫਿਰ ਸੇਖਵਾਂ ਸਾਹਿਬ ਆਏ, ਜਗਰੂਪ ਸਿੰਘ ਸੇਖਵਾਂ ਆਏ, ਉਹਨਾਂ ਨੂੰ ਮੈਂ ਤਿੰਨ ਵਾਰੀ ਕਿਹਾ ਵੀ ਪੁਰਾਣਾ ਵਰਕਰ ਜਿਹੜਾ ਹੈ, ਇਹ ਸਭ ਨਾਰਾਜ਼ ਹੋ ਕੇ ਘਰ ਬੈਠਾ, ਇਹਨਾਂ ਦੀ ਥੋੜ੍ਹੇ ਪੁੱਛ ਪੜਤਾਲ ਕਰੋ, ਪਰ ਉਹਨਾਂ ਵੀ ਕੋਈ ਨਹੀਂ ਸੁਣੀ। ਉਹ ਤੋਂ ਬਾਅਦ ਸੱਚਲ ਜੀ ਜਿਹੜੇ ਲੋਕ ਸਭਾ ਹਲਕਾ gurdaspur ਦੇ ਇੰਚਾਰਜ ਨੇ, ਉਹਨਾਂ ਨੂੰ ਮੈਂ ਰੈਸਟ ਹਾਊਸ ਤਿੰਨ ਵਾਰੀ ਮੈਂ ਮਿਲਿਆ। ਮੈਂ ਉਹਨਾਂ ਨੂੰ ਕਿਹਾ, ਮੈਂ ਤੁਹਾਨੂੰ ਪਾਰਟੀ ਨੇ ਲਾਇਆ, ਬਾਹਰ ਇਹ ਜਾ ਕੇ ਵਰਕਰਾਂ ਦਾ ਜਾ ਕੇ ਹਾਲ ਚਾਲ ਪੁੱਛੋ, ਇੱਥੇ ਰੈਸਟ ਹਾਊਸ ਬੈਠੇ ਗੱਲ ਨਹੀਂ ਬਣਦੀ। ਔਰ ਤਿੰਨ ਵਾਰੀ ਮੈਂ ਉਹਨਾਂ ਨੂੰ ਮੀਟਿੰਗ ਕੀਤੀ ਹੈ ਵੀ ਜੇ ਤੁਹਾਨੂੰ ਪਾਰਟੀ ਕੋਈ ਦੁੱਖ ਹੈ ਤੇ ਤਾਂ ਮੈਂ ਤੁਹਾਡੇ ਨਾਲ ਗੱਲ ਕਰਦਾ, ਜੇ ਤੁਸੀਂ ਕੋਈ ਸੁਣ ਕੇ ਤੇ ਕੱਢ ਦੇਣੀ ਹੈ ਤੇ ਫਿਰ ਮਤਲਬ ਠੀਕ ਹੈ, ਜਿੱਦਾਂ ਚੱਲਦਾ ਚੱਲੀ ਜਾਵੇ। ਪਰ ਉਹਨੇ ਵੀ ਕੋਈ ਸੁਣਵਾਈ ਨਹੀਂ ਕੀਤੀ। ਹੁਣ ਮੇਰਾ ਖਿਆਲ ਹੈ ਵੀ ਜਿੰਨੇ ਪੁਰਾਣੇ ਵਰਕਰ ਸੀਗੇ ਸਾਰੇ ਕਾਂਗਰਸ ਪਾਰਟੀ ਅੱਗੇ ਜੁਆਇਨ ਕਰ ਗਏ ਤੇ ਜਿਹੜੇ ਕੋਈ ਥੋੜ੍ਹੇ ਬਹੁਤੇ ਰਹਿ ਗਏ 5-7%, ਉਹ ਮੇਰੇ ਖਿਆਲ ਹੈ ਅਗਲੀ ਇਲੈਕਸ਼ਨ ਜਿਹੜੀ ਆਉਣੀ 27 ਦੀ, ਉਹ 'ਚ ਆ ਜਾਂਦੇ ਸਾਰੇ ਉਹ ਬੰਦੇ। ਉਹ ਉਹਨਾਂ ਦੀ ਪੁਰਾਣਾ ਵਰਕਰ ਦੇਖਦੇ ਕੋਈ ਨਹੀਂ। ਅੱਛਾ, ਜਿਹੜੀ ਜਿਹੜੀ ਰੈਲੀਆਂ ਮੀਟਿੰਗਾਂ ਹੁੰਦੀਆਂ ਨੇ, ਸਭ ਨਵੇਂ ਜਿਹੜੇ ਵਰਕਰ ਜਿਹਨਾਂ ਵਿਰੋਧਤਾ ਕੀਤੀ ਸੀਗੀ ਪਾਰਟੀ ਦੇ, ਉਹ ਅੱਜ ਕੱਲ੍ਹ ਮੋਹਤਬਰ ਬਣੇ ਨੇ ਪਾਰਟੀ 'ਚ। ਇੱਕ ਐਸੇ ਮੈਂ ਜਿਹੜੀ ਐਮਪੀ ਦੀ ਇਲੈਕਸ਼ਨ ਜਦੋਂ ਆਈ ਹੈ ਪਾਰਲੀਮੈਂਟ ਦੀ, ਤੇ ਉਦੋਂ ਮੈਂ ਸਭ ਦੇਖ ਕੇ ਫਿਰ ਮੈਂ ਆਪਣੇ ਸਾਥੀਆਂ ਸਮੇਤ ਆਪਣੀ ਕਾਂਗਰਸ ਵੀ, ਪਹਿਲੇ ਵੀ ਕਾਂਗਰਸ ਸੀਗੇ ਤੇ ਫਿਰ ਕਾਂਗਰਸ ਪਾਰਟੀ ਜੁਆਇਨ ਕੀਤੀ ਹੈ। ਤਾਂ ਦਾ ਇਹ ਹੈ ਵੀ ਜੇ ਬਹੁਤ ਸ਼ੌਕ ਕੋਲ ਜਾਓ ਤੇ ਉਹ ਮਤਲਬ ਵਰਕਰ ਦੀ ਸੁਣਦਾ, ਮਦਦ ਵੀ ਕਰਦਾ ਹੈ। ਹਾਂਜੀ, ਪਾੜੇ ਸਾਹਿਬ ਕੋਲ ਜਾਓ, ਉਹ ਵੀ ਮਤਲਬ ਸੁਣਦੇ ਆ, ਮਦਦ ਵੀ ਕਰਦੇ ਆ।
ਮਤਲਬ ਤੁਸੀਂ ਕਾਂਗਰਸ ਪਾਰਟੀ 'ਚ ਇਸ ਵੇਲੇ ਸੰਤੁਸ਼ਟ ਹੋ?
ਹਾਂਜੀ, ਮੈਂ ਸੰਤੁਸ਼ਟ ਹਾਂ ਜੀ ਇੱਥੇ।
ਤੇ ਹੰਗਾਰਾ ਕਿਵੇਂ ਦਾ ਮਿਲ ਰਿਹਾ ਪਿੰਡਾਂ 'ਚ ਇਸ ਵੇਲੇ ਤੁਹਾਨੂੰ?
ਬਹੁਤ ਵਧੀਆ ਮਿਲ ਰਿਹਾ। ਮੈਂ ਕਿਹਾ ਬਿਨਾਂ ਬੁਲਾਏ ਤੋਂ ਜਨਤਾ ਜਿਹੜੀ ਆ ਰਹੀ ਹੈ, ਬਿਨਾਂ ਬੁਲਾਏ ਤੋਂ ਕਹਿ ਰਹੇ ਨੇ, ਆਪਣੇ ਆਪ ਪੋਸਟਰ ਲਾ ਰਹੇ ਆ, ਬੈਨਰ ਆਪ ਲਾ ਰਹੇ ਆ। ਹਾਂਜੀ, ਕੋਈ ਪ੍ਰੋਬਲਮ ਨਹੀਂ ਆ ਰਹੀ, ਬਹੁਤ ਵਧੀਆ।
ਠੀਕ ਹੈ ਜੀ। ਹੋਰ ਯੂਥ ਦੇ ਨੌਜਵਾਨ ਵੀ ਸਾਡੇ ਨਾਲ ਨੇ, ਇਹਨਾਂ ਨੂੰ ਪੁੱਛ ਲੈਂਦੇ ਹਾਂ ਕਿ ਇਸ ਜ਼ੋਨ ਦੇ ਵਿੱਚ 21 ਨੰਬਰ ਜ਼ੋਨ 'ਚ ਮੁਕਾਬਲੇ ਕਿਵੇਂ ਦੇ ਲੱਗ ਰਹੇ ਨੇ ਬਾਕੀ ਪਾਰਟੀਆਂ ਦੇ ਮੁਕਾਬਲੇ?
21 ਨੰਬਰ ਜ਼ੋਨ ਦੀ ਅਗਰ ਆਪਾਂ ਗੱਲ ਕਰੀਏ, ਜਿਹੜੇ ਇਹਨਾਂ ਦੇ ਵਿਰੋਧੀ ਕੈਂਡੀਡੇਟ ਨੇ ਝਾੜੂ ਤੋਂ ਸਰਦਾਰ ਵਰਜੀਤ ਸਿੰਘ ਜੀ ਪੱਪੂ ਲੰਬੜਦਾਰ ਸਾਹਿਬ, ਉਹ ਤਾਂ ਇੱਕ ਮੋਹਰਾ ਬਣਾ ਕੇ ਇਹਨਾਂ ਸਾਹਮਣੇ ਖੜੇ ਕਰਤੇ ਨੇ।
ਜਦ ਕਿ ਹੈ ਉਹ ਵੀ ਪਹਿਲੇ ਕਾਂਗਰਸੀ ਸੀ, ਪਰ ਜੋ ਇਹਨਾਂ ਦਾ ਦੁਨੀਆ ਦਾ ਇਹਨਾਂ ਪ੍ਰਤੀ ਪਿਆਰ ਹੈ, ਇਹਨਾਂ ਪ੍ਰਤੀ ਵਹਾਅ ਹੈ, ਇਹਨਾਂ ਪ੍ਰਤੀ ਹੁੰਗਾਰਾ ਹੈ, ਉਹ ਉਹਦੇ ਨਾਲ ਜ਼ਿਆਦਾ ਵਾ। ਔਰ ਇੱਕ ਇਹਨਾਂ ਦੀ ਇੱਕ ਹੋਰ ਸਿਫਤ ਹੈ ਐਸਡੀਓ ਹਰਭਜਨ ਸਿੰਘ ਦੀ ਕਿ ਇਹਨਾਂ ਨੇ ਜਿਸ ਪਾਰਟੀ ਨਾਲ ਵੀ ਤੁਰੇ ਨੇ, ਤਨ ਮਨ ਤੇ ਧਨ ਤੋਂ ਤੁਰੇ ਨੇ, ਦਿਲੋਂ ਤੁਰੇ ਨੇ, ਔਰ ਫਿਰ ਇਹਨਾਂ ਨੂੰ ਦੁਬਾਰਾ ਆਪਣੇ ਘਰ ਹੀ ਵਾਪਸੀ ਕਾਂਗਰਸ ਪਾਰਟੀ 'ਚ ਕਰਨੀ ਪਈ ਹੈ। ਫਿਰ ਕਾਂਗਰਸ ਪਾਰਟੀ ਨੇ ਵੀ ਇਸੇ ਕਰਕੇ ਇਹਨਾਂ ਨੂੰ ਆਪਣਾ ਜੋ ਉਮੀਦਵਾਰ ਐਲਾਨਿਆ ਵਾ ਕਿ ਬਹੁਤ ਹੀ ਵਧੀਆ, ਇਮਾਨਦਾਰ, ਸੁਲਝੇ ਹੋਏ ਔਰ ਗਜ਼ਟਿਡ ਅਫਸਰ ਰਿਟਾਇਰਡ ਨੇ।
ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਚਲੋ ਜਿਹੜੇ ਉਮੀਦਵਾਰ ਚੱਲੇ ਹੁੰਦੇ ਨੇ, ਉਹਨਾਂ ਤੇ ਆਪਣੇ ਹੱਕ 'ਚ ਬੋਲਣਾ ਹੀ ਹੁੰਦਾ, ਕਿਉਂਕਿ ਚੋਣ ਪ੍ਰਚਾਰ ਦਾ ਜਿਹੜਾ ਇਹ ਨਿਯਮ ਹੁੰਦਾ ਕਿ ਆਪਣੇ ਹੱਕ 'ਚ ਜਿਹੜੀ ਉਹ ਹਵਾ ਬਣਾਉਣੀ ਹੁੰਦੀ। ਤੁਸੀਂ ਇਸ ਪਿੰਡ ਦੇ ਸਰਪੰਚ ਹੋ, ਤੁਹਾਨੂੰ ਕੀ ਲੱਗਦਾ ਕਿ ਇਸ ਪਿੰਡ ਦੇ ਵਿੱਚ ਸਥਿਤੀ ਕੀ ਹੈ?
ਵੀ ਸਾਡੇ ਪਿੰਡ ਦੇ ਵਿੱਚ ਜੋ ਵੀ ਮਤਲਬ ਕਿ ਸਰਪੰਚ ਕਹਿੰਦਾ ਨਾ, ਲੋਕ ਉਹਦੇ ਹਿਸਾਬ ਨਾਲ ਚੱਲਦੇ ਆ।
ਹਾਂਜੀ, ਠੀਕ ਹੈ ਜੀ।
ਇਹ ਸਾਡੇ ਇਹਨਾਂ ਨੂੰ ਪਤਾ ਹੈ ਐਸਡੀਓ ਸਾਹਿਬ ਨੂੰ।
ਠੀਕ ਹੈ ਜੀ।
ਕਿਉਂਕਿ ਜਦੋਂ ਇਹ ਆਪ ਦਾ ਇਲੈਕਸ਼ਨ ਸੀ, ਤੇ ਇਹਨਾਂ ਨੇ ਸਾਡੇ ਪਿੰਡ ਬਹੁਤ ਜ਼ੋਰ ਲਗਾਇਆ।
ਹਾਂਜੀ, ਠੀਕ ਹੈ ਜੀ।
ਤੇ ਇਹਨਾਂ ਨੂੰ ਕੋਈ ਵੋਟ ਨਹੀਂ ਉਸ ਟਾਈਮ ਪਈ ਸਾਡੇ ਪਿੰਡ।
ਠੀਕ ਹੈ ਜੀ।
ਜਿਹੜੇ ਹੈਗੇ ਸੀ ਇੱਕ ਦੋ ਵਰਕਰ ਬਸ ਉਹ ਨਾਲ ਚੱਲੇ ਸੀ।
ਠੀਕ ਹੈ।
ਤੇ ਬਾਕੀ ਇਹਨਾਂ ਨੂੰ ਇੰਨੀ ਜ਼ਿਆਦਾ ਵੋਟ ਨਹੀਂ ਪਈ ਸੀ। ਤੇ ਮੈਂ ਤਾਂ ਇਹਨਾਂ ਨੂੰ ਕਿਹਾ ਕਿ ਸਾਡੇ ਪਿੰਡ ਆਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ।
ਠੀਕ ਹੈ।
ਵੀ ਉਹ ਵੀ ਨਾਲ ਮਤਲਬ ਚਲੋ ਮੈਂ ਇਹਨਾਂ ਨੂੰ ਮਨਾ ਕਰਤਾ ਕਿ ਨਹੀਂ ਜਾਣਾ।
ਠੀਕ ਹੈ।
ਵੀ ਮੈਂ ਕਿਹਾ ਸੀ ਕਿ ਜੇ ਮੈਂ ਕੰਮ ਨਹੀਂ ਕੀਤਾ ਪਿੰਡ 'ਚ ਕੋਈ ਤਾਂ ਤੁਸੀਂ ਜਾਓ। ਤੇ ਹੁਣ ਸਾਨੂੰ 4 ਸਾਲ ਹੋ ਗਏ ਆ ਵੀ ਅਸੀਂ ਕਾਂਗਰਸੀ ਸਰਪੰਚ ਹੈ।
ਹਾਂਜੀ।
ਅਸੀਂ ਗਏ ਸ਼ਮਸ਼ੇਰ ਕੋਲ ਵੀ ਗਏ ਸੀ।
ਠੀਕ ਹੈ।
ਵੀ ਸਾਡੇ ਪਿੰਡ ਨੂੰ ਕੋਈ ਗ੍ਰਾਂਟ ਮਤਲਬ ਅਲਾਟ ਕੀਤੀ ਜਾਏ, ਲੇਕਿਨ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਠੀਕ ਹੈ, ਠੀਕ ਹੈ।
ਤੇ ਉਹ ਸਾਨੂੰ ਸਮਝਦੇ ਆ ਵੀ ਕਾਂਗਰਸੀ ਸਰਪੰਚ ਹੈ। ਸਾਨੂੰ ਹਾਲੇ ਤੱਕ 4 ਸਾਲ ਉਹਨਾਂ ਨੇ ਇੱਕ ਵੀ ਗ੍ਰਾਂਟ ਸਾਡੇ ਪਿੰਡ ਨੂੰ ਅਲਾਟ ਨਹੀਂ ਕੀਤੀ।
ਠੀਕ ਹੈ ਜੀ।
ਤੇ ਉਹਦੇ ਕਰਕੇ ਫਿਰ ਅਸੀਂ ਤਾਂ ਮਤਲਬ ਕਿ ਉਹਨਾਂ ਨੂੰ ਬਿਲਕੁਲ ਹੀ ਛੱਡ ਹੀ ਛੱਡਿਆ।
ਠੀਕ ਹੈ।
ਜਿੱਥੇ ਸਾਡਾ ਘਰ ਹੈਗਾ ਪਹਿਲਾਂ, ਅਸੀਂ ਉੱਥੇ ਬੈਠੇ ਹਾਂ। ਤੇ ਅਸੀਂ ਇਹਨਾਂ ਨੂੰ ਕਿਹਾ, ਤੁਹਾਨੂੰ ਸਾਡੇ ਪਿੰਡ ਆਉਣ ਦੀ ਜ਼ਰੂਰਤ ਨਹੀਂ ਹੈਗੀ, ਅਸੀਂ ਤੁਹਾਡੇ ਨਾਲ ਹਾਂ।
ਬਿਲਕੁਲ ਜੀ, ਜਿਵੇਂ ਵੱਖੋ ਵੱਖ ਆਗੂਆਂ ਨੇ ਦੱਸਿਆ ਕਿ ਜੋ ਐਸਡੀਓ ਭਜਨ ਸਿੰਘ ਮੁਲਤਾਨੀ ਨੇ, ਇਹਨਾਂ ਨੇ ਜਿਵੇਂ ਲੰਬਾ ਸਮਾਂ ਆਮ ਆਦਮੀ ਪਾਰਟੀ ਦੇ ਵਿੱਚ ਵੀ ਸਿਰ ਤੋੜ ਮਿਹਨਤ ਕੀਤੀ ਸੀ, ਸੋ ਇਹਨਾਂ ਦੀ ਮਿਹਨਤ ਨੂੰ ਦੇਖਦਿਆਂ ਹੋਇਆਂ, ਇਹਨਾਂ ਦੀਆਂ ਸਰਗਰਮੀਆਂ ਨੂੰ ਦੇਖਦਿਆਂ ਹੋਇਆਂ ਕਾਂਗਰਸ ਪਾਰਟੀ ਵੱਲੋਂ ਵੀ ਇਹਨਾਂ ਤੇ ਭਰੋਸਾ ਜਤਾਇਆ ਗਿਆ ਵਾ। ਇਹਨਾਂ ਨੂੰ ਇਸੇ ਕਰਕੇ ਉਮੀਦਵਾਰ ਬਣਾਇਆ ਗਿਆ ਕਿ ਇਹ ਸੂਝਵਾਨ ਨੇ ਤੇ ਇਲਾਕੇ ਦੇ ਵਿੱਚ, ਸਰਕਲ ਦੇ ਵਿੱਚ ਇਹਨਾਂ ਦਾ ਚੰਗਾ ਅਸਰ ਰਸੂਖ ਹੈਗਾ। ਇਸ ਕਰਕੇ ਭਰਵਾਂ ਹੰਗਾਰਾ ਵੀ ਜਿਹੜਾ ਵਾ ਉਹ ਕਿਤੇ ਨਾ ਕਿਤੇ ਇਹਨਾਂ ਨੂੰ ਮਿਲਦਾ ਹੋਇਆ ਨਜ਼ਰ ਆ ਰਿਹਾ। ਜਿੱਤ ਦੇ ਦਾਅਵੇ ਕਰ ਰਹੇ ਨੇ, ਨਤੀਜੇ ਕਿਸ ਤਰ੍ਹਾਂ ਦੇ ਹੋਣਗੇ ਸਮਾਂ ਦੱਸੇਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।